ਹੈਲੋ ਗਾਇਜ਼, ਅੱਜ ਦੀ ਵੀਡੀਓ ਦਾ ਟੌਪਿਕ ਹੈ ਕਿ ਸਾਰੇ ਦੁੱਖਾਂ ਨੂੰ ਕਿਵੇਂ ਖਤਮ ਕਰੀਏ। ਇਹ ਜਿਹੜੇ ਸਾਡੇ ਦੁੱਖ ਹੈ ਨਾ, ਇਹ ਸਾਰੀ ਸਾਡੀ ਮੈਂ ਨਾਲ ਰਿਲੇਟਡ ਹੈ ਵੀ ਮੈਂ ਕੌਣ ਆ ਤੇ ਮੇਰਾ ਕੌਣ ਹੈ। ਜਦੋਂ ਸਾਨੂੰ ਇਹ ਮਾਲੂਮ ਹੋ ਗਿਆ ਕਿ ਮੈਂ ਕੌਣ ਆ ਤੇ ਮੇਰਾ ਕੌਣ ਹੈ, ਸਾਨੂੰ ਪਤਾ ਲੱਗ ਜਾਏਗਾ ਕਿ ਕਿਹੜੀ ਚੀਜ਼ ਨੂੰ ਮੈਂ ਆਪਣੀ ਮੰਨਾਂ ਤੇ ਕਿਹੜੀ ਚੀਜ਼ ਨੂੰ ਛੱਡਦਾ। ਜੇ ਮੇਰੀ ਕੋਈ ਚੀਜ਼ ਖੋਈ ਹੈ ਨਾ, ਦੁੱਖ ਮੈਨੂੰ ਉਸ ਕਰਕੇ ਹੈ ਜੇ ਮੇਰੀ ਕੋਈ ਚੀਜ਼ ਖੋਈ ਆ, ਹਨਾ। ਜੇ ਮੇਰੇ ਕੋਲ ਸਾਰਾ ਕੁਝ ਹੈ ਜੋ ਮੈਂ ਚਾਹਿਆ, ਤਾਂ ਮੈਨੂੰ ਦੁੱਖ ਨਹੀਂ ਹੋਊਗਾ। ਪਰ ਇਸ ਜੱਗ ਤੇ ਜੇ ਸਰੀਰ ਇਹ ਵੀ ਮੇਰਾ ਨਹੀਂ ਹੈ, ਅਸਲ ਨੂੰ ਅੰਤ 'ਚ ਸਾਨੂੰ ਸਰੀਰ ਵੀ ਇਹ ਛੱਡ ਕੇ ਜਾਣਾ ਹੈ। ਜੋਤ ਹੈ, ਮਨ ਤੂੰ ਜੋਤ ਸਰੂਪ, ਉਹ ਇੱਕ ਜੋਤ ਹੈ, ਉਹਨੇ ਆਣਾ ਤੇ ਉਹਨੇ ਚਲੇ ਜਾਣਾ। ਜਿਵੇਂ ਦੀਵਾ ਹੁੰਦਾ, ਦੀਵਾ ਦੇ ਵਿੱਚ ਜੋਤ ਹੁੰਦੀ ਹੈ ਤੇ ਜਿਹੜੀ ਉਹ ਬਾਹਰ ਦੀ ਮਿੱਟੀ ਹੈ ਨਾ ਦੀਵੇ ਦੀ, ਉਹਦਾ ਕੋਈ ਬਹੁਤਾ ਕੰਮ ਨਹੀਂ ਹੈ। ਜਦ ਤੱਕ ਉਹ ਜੋਤ ਜਲ ਰਹੀ ਹੈ ਅੰਦਰ, ਉਹ ਤਦ ਤੱਕ ਲਾਈਟ, ਤਦ ਤੱਕ ਉਹ ਕਾਰਗਰ ਹੈ, ਸਾਨੂੰ ਰੋਸ਼ਨੀ ਪ੍ਰਦਾਨ ਕਰ ਰਹੀ ਹੈ ਜਦ ਤੱਕ ਅੰਦਰ ਦੀ ਜੋਤ ਜਲ ਰਹੀ ਹੈ। ਬਾਕੀ ਇਹ ਸਰੀਰ ਉਵੇਂ ਹੀ ਮਿੱਟੀ ਆ ਤੇ ਉਹ ਬਸ ਦੀਪਕ ਅੰਦਰ ਜੋਤ ਜਲ ਰਹੀ ਹੈ, ਤਦ ਤੱਕ ਅਸੀਂ ਕਾਰਗਰ ਆ। ਫਿਰ ਮਿੱਟੀ ਉੱਤੇ ਦੀਵੇ ਉੱਦਾਂ ਹੀ ਪਏ ਰਹਿ ਜਾਂਦੇ, ਜੋਤ ਖਤਮ ਹੈ, ਲਾਈਟ ਖਤਮ ਹੈ। ਉਹ ਲਾਈਟ ਦਾ ਸਾਰਾ ਮਸਲਾ ਲਾਈਟ ਦਾ ਹੈ। ਹੁਣ ਮੈਨੂੰ ਜੇ ਪਤਾ ਲੱਗ ਗਿਆ ਕਿ ਮੈਂ ਲਾਈਟ ਆ, ਤਾਂ ਮੇਰਾ ਕੌਣ ਹੈ? ਜੇ ਮੈਨੂੰ ਇਹ ਪਤਾ ਲੱਗ ਜੇ, ਪਹਿਲੀ ਗੱਲ ਇਸ ਚੀਜ਼ ਨੂੰ ਪੁਖਤਾ ਕਰਨਾ, ਇਸ ਚੀਜ਼ ਨੂੰ ਹਰ ਪਲ ਖੁਦ ਨੂੰ ਯਾਦ ਕਰਾਉਣਾ ਕਿ ਤੁਸੀਂ ਲਾਈਟ ਹੋ, ਤੁਸੀਂ ਕੌਣ ਹੋ, ਇਹ ਗੱਲ ਨੂੰ ਯਾਦ ਕਰਾਉਣਾ ਖੁਦ ਨੂੰ ਸਭ ਤੋਂ ਔਖਾ ਕਹਿ ਲਓ ਕਿ ਕੰਮ ਹੈਗਾ ਕਿ ਤੁਸੀਂ ਕੌਣ ਹੋ। ਜੇ ਤੁਹਾਨੂੰ ਇਹ ਪਤਾ ਲੱਗ ਜੇ ਤੁਸੀਂ ਲਾਈਟ ਹੋ, ਤੁਹਾਨੂੰ ਇਹ ਵੀ ਪਤਾ ਲੱਗ ਜਾਏਗਾ ਕਿ ਜੇ ਬਾਪ ਜਿਹੋ ਜਿਹਾ ਉਹੋ ਜਿਹਾ ਪੁੱਤ ਹੁੰਦਾ, ਜਿਹੋ ਜਿਹਾ ਪੁੱਤ ਹੈ ਵਹਿ ਜਿਹਾ ਬਾਪ ਹੁੰਦਾ। ਸੇਮ ਉਹ ਸਿਮਿਲੈਰਿਟੀਜ਼ ਹੁੰਦੀਆਂ, ਹਨਾ। ਹਰ ਇੱਕ ਦਾ ਚਿਹਰਾ ਇਨਸਾਨ ਦਾ ਉਹਦੇ ਫਾਦਰ ਸਾਹਿਬ ਨਾਲ ਮਿਲਦਾ, ਮਦਰ ਨਾਲ ਮਿਲਦਾ। ਉਸੇ ਤਰ੍ਹਾਂ ਇਹ ਜਿਹੜੀ ਜੋਤ ਆ, ਇਹ ਲਾਈਟ ਆ ਦੀਵੇ ਦੇ ਵਿੱਚ, ਜਿਹੜੀ ਐਨਰਜੀ ਕਹਿ ਲਓ, ਰੱਬ ਕਹਿ ਲਓ, ਸੋਲ ਕਹਿ ਲਓ, ਲਾਈਟ ਕਹਿ ਲਓ। ਤੇ ਜਿਹੜੇ ਅਸਲੀ ਸਾਡਾ ਸਵਰੂਪ ਹੈ, ਉਹ ਰੱਬ ਦਾ ਸਵਰੂਪ ਹੈ, ਸੁਪਰੀਮ, ਉਹ ਵੀ ਜੋਤ ਹੈ, ਅਸੀਂ ਵੀ ਜੋਤ ਆ। ਜਿਵੇਂ ਪਾਣੀ ਹੈ, ਪਾਣੀ ਦੇ ਵਿੱਚ ਅਸੀਂ ਇੱਕ ਲਹਿਰ ਆ, ਬਸ ਇੰਨੀ ਕੁ ਸਾਡੀ ਜ਼ਿੰਦਗੀ ਹੈ, ਫਿਰ ਉਹ ਪਾਣੀ ਦੇ ਵਿੱਚ ਹੋ ਜਾਣਾ। ਅਸੀਂ ਲਹਿਰ ਪਾਣੀ ਤੋਂ ਅਲੱਗ ਨਹੀਂ ਆ। ਅਸੀਂ ਜਦੋਂ ਖੁਦ ਨੂੰ ਅਲੱਗ ਸਮਝ ਲੈਂਦੇ ਵੀ ਮੈਂ ਤਾਂ ਅਲੱਗ ਆ ਪਾਣੀ ਤੋਂ, ਉਹ ਸਾਰੇ ਦੁੱਖਾਂ ਦਾ ਕਾਰਨ ਹੈ। ਜਦੋਂ ਮੈਂ ਸਮਝ ਲੈਂਦਾ ਮੈਂ ਲਹਿਰ ਹੈ, ਮੈਂ ਇੱਕ ਜੋਤ ਹੈ ਜਿਹੜੀ ਵਿੱਚ ਆਈ ਹੈ ਜਾਂ ਐਨਰਜੀ ਆਈ ਹੈ, ਇਹਨੇ ਐਨਰਜੀ ਨੇ ਛੱਡ ਜਾਣਾ ਹੈ ਬੋਡੀ ਨੂੰ, ਐਦਾਂ ਐਕਸਕ੍ਰੀਟ ਕਰ ਦੇਣਾ। ਜੇ ਮੈਂ ਕਹਾਂ, ਸ਼ਬਦ ਮੇਰੇ ਥੋੜ੍ਹੇ ਉੱਪਰ ਨੀਚੇ ਹੋਣਗੇ, ਕਿ ਜਿਵੇਂ ਅਸੀਂ ਖਾ ਕੇ ਖਾਣਾ ਐਕਸਕ੍ਰੀਟ ਕਰ ਦਿੰਦੇ ਹਾਂ, ਉਸ ਤਰ੍ਹਾਂ ਇਹ ਰੂਹ ਨੇ, ਸੋਲ ਨੇ ਇਹ ਬੋਡੀ ਐਕਸਕ੍ਰੀਟ ਕਰ ਦੇਣੀ ਹੈ। ਇੱਥੇ ਇਹ ਬੋਡੀ ਆਲਰੇਡੀ ਡੈੱਡ ਹੈ, ਸਿਰਫ ਇਹਦੇ ਵਿੱਚ ਜਿਹੜੀ ਜੋਤ ਹੈ ਉਹ ਬੋਲ ਰਹੀ ਹੈ, ਤਾਂ ਸਾਨੂੰ ਲੱਗ ਰਿਹਾ ਇਹ ਬੰਦਾ ਜਿੰਦਾ ਹੈ, ਸੈੱਲ ਚੱਲ ਰਹੇ ਹੈ, ਸੈੱਲ ਕੰਮ ਕਰ ਰਹੇ, ਉਸ ਜੋਤ ਕਰਕੇ, ਉਸ ਐਨਰਜੀ ਕਰਕੇ। ਉਹ ਸਾਰੀ ਐਨਰਜੀ ਉਹੀ ਆ ਬਸ, ਹੋਰ ਕੁਝ ਵੀ ਨਹੀਂ ਆ। ਬਾਕੀ ਜਿਹੜੇ ਵੀ ਐਡੀਸ਼ਨਸ ਆ ਨਾ ਯਾਰ, ਇਹ ਚੀਜ਼ ਮੇਰਾ ਸੋਨਾ, ਪੈਸਾ, ਟਕਾ, ਕੋਟੀ, ਸਵੈਟਰ, ਚੀਜ਼ਾਂ, ਗੱਡੀਆਂ, ਘਰ, ਇਹ ਇੱਕ ਬੈਲੈਂਸ ਬਣਾਉਣ ਲਈ ਯੋਗ, ਇੱਕ ਭੋਗ, ਇਹ ਜ਼ਿੰਦਗੀ ਦੋ ਜਿਵੇਂ ਕੋਇਨਸ ਦੇ ਦੋ ਹਿੱਸੇ ਹੁੰਦੇ ਆ, ਇੱਕ ਇਹ ਸਰੀਰਕ ਸਾਡਾ ਸੁੱਖ ਪ੍ਰਾਪਤੀ ਕਰਨ ਲਈ ਇੱਕ ਹੈਗਾ ਵਿਸ਼ਾ, ਇੱਕ ਰੂਹ ਦਾ। ਇਹ ਜੇ ਬੈਲੈਂਸ ਹੈ, ਸਾਨੂੰ ਪਤਾ ਹੋਣਾ ਚਾਹੀਦਾ ਕਦੋਂ ਕੀ ਇਸ ਚੀਜ਼ ਦਾ ਕਿੱਦਾਂ ਬੈਲੈਂਸ ਕਰਨਾ ਵੀ ਮੈਂ ਕੌਣ ਆ। ਸਭ ਤੋਂ ਪਹਿਲੀ ਗੱਲ ਇਹ ਸਰੀਰ ਹੈ, ਸਰੀਰ ਦੇ ਸੁੱਖ ਜ਼ਰੂਰੀ ਹੈ। ਤੁਸੀਂ ਬਾਹਰ ਭੁੱਖੇ ਪੇਟ ਮੈਡੀਟੇਸ਼ਨ ਨਹੀਂ ਕਰ ਸਕਦੇ। ਪੈਸਾ ਤੁਹਾਨੂੰ ਇਹ ਫੈਸਿਲਿਟੀ ਦਿੰਦਾ ਕਿ ਤੁਸੀਂ ਇੱਕ ਥਾਂ ਤੋਂ ਦੂਜੀ ਜਗ੍ਹਾ ਜਾ ਸਕੋ, ਦੂਜੇ ਨੂੰ, ਆਪਣੇ ਪਿਆਰਿਆਂ ਨੂੰ ਫੂਡ ਦੇ ਸਕੋ, ਉਹਨਾਂ ਦੀ ਹੈਲਪ ਕਰ ਸਕੋ। ਅਤੇ ਸੈਲਵੇਸ਼ਨ ਦਾ ਰਾਹ ਇਸੇ ਤਰੀਕੇ ਨਾਲ ਜਾਂਦਾ ਕਿ ਅਸੀਂ ਦੁਨੀਆ 'ਤੇ ਕੁਛ ਛੱਡ ਜਾਈਏ। ਜਿਵੇਂ ਹਰ ਇੱਕ ਚੀਜ਼ ਦੁਨੀਆ ਦੀ ਪ੍ਰਦਾਨ ਕਰ ਰਹੀ ਹੈ, ਪੇੜ ਪੌਦੇ ਦੇ ਰਹੇ ਆ, ਆਕਸੀਜਨ ਦੇ ਰਹੇ, ਹਰ ਇੱਕ ਚੀਜ਼ ਦੁਨੀਆ ਦੀ ਨੇਚਰ ਦੀ ਪ੍ਰੋਵਾਈਡ ਕਰ ਰਹੀ ਹੈ। ਪੈਸਾ ਸਾਨੂੰ ਇਹ ਹੈਲਪ ਕਰਦਾ ਕਿ ਅਸੀਂ ਦੁਨੀਆ ਨੂੰ ਪ੍ਰੋਵਾਈਡ ਕਰ ਸਕੀਏ, ਬਸ ਇੰਨਾ ਕੁ ਉਹਦੀ ਮਹੱਤਵ ਹੈ। ਅਤੇ ਉਹ ਸਾਨੂੰ ਸੈਲਵੇਸ਼ਨ ਦੇ ਰਾਹ 'ਤੇ ਵੀ ਪਾਉਂਦਾ। ਜੇ ਅਸੀਂ ਪੈਸੇ ਨੂੰ ਜਾਂ ਮਟੀਰੀਅਲਿਸਟਿਕ ਸਟੱਫ ਨੂੰ ਸਾਰਾ ਕੁਝ ਮੰਨ ਲਈਏ, ਉਹ ਸਾਡੀ ਬੇਵਕੂਫੀ ਹੈ। ਫਿਰ ਅਸੀਂ ਭੁੱਲ ਜਾਂਦੇ ਹਾਂ ਕਿ ਅਸਲ 'ਚ ਅਸੀਂ ਕੌਣ ਆ ਅਤੇ ਸਾਡਾ ਮਕਸਦ ਕੀ ਹੈ। ਪੈਸਾ ਇੱਕ ਜ਼ਰੀਆ ਹੈ ਇੱਕ ਤੋਂ ਦੂਸਰੇ ਨੂੰ ਉਹਦੀ ਮਦਦ ਕਰਨ ਦਾ, ਅੰਨ ਪਾਣੀ ਦੇਣ ਦਾ, ਸਰੀਰਕ ਸੁੱਖ ਦੇਣ ਦਾ, ਉਸ ਤੋਂ ਉੱਤੇ ਉਹਦਾ ਕੋਈ ਕੰਮ ਨਹੀਂ ਹੈ। ਜੇ ਪਲੋਟ ਦੀ ਨੀਂਹ ਥੱਲੇ ਤੱਕ ਜੁੜੀ ਹੋਈ ਹੈ ਨਾ, ਜਾਂ ਫਿਰ ਜਿਹਦੀ ਪੇੜ ਦੀ ਨੀਂਹ ਥੱਲੇ ਤੱਕ ਹੈ, ਉਹ ਉਨਾ ਹੀ ਉੱਤੇ ਜਾਊਗਾ। ਜੇ ਪਲੋਟ ਦੀ ਨੀਂਹ ਥੱਲੇ ਤੱਕ ਜੁੜੀ ਹੋਈ ਹੈ, ਉਹਦੇ ਉੱਤੇ ਜਿੰਨੀ ਮਰਜ਼ੀ ਉੱਚੇ ਤੱਕ ਇਮਾਰਤ ਪਾ ਲਓ, ਉਹ ਗੱਲ ਹੈ। ਅਤੇ ਜਿਹੜੀ ਰੂਹ ਦੀ ਅਸੀਂ ਬਣਾਵਟ ਨੂੰ ਜੇ ਸਮਝ ਲਈਏ ਅਸੀਂ ਕੌਣ ਆ, ਉਹ ਜਿੰਨਾ ਡੂੰਘੇ ਤੁਸੀਂ ਉਸ ਵਿਸ਼ੇ ਦੇ ਵਿੱਚ ਘੁਸਦੇ ਜਾਓਗੇ, ਤੁਹਾਨੂੰ ਪਤਾ ਲੱਗ ਜਾਏਗਾ ਕਿ ਤੁਸੀਂ ਕੌਣ ਆ, ਓਨੇ ਦੁੱਖ ਘੱਟ ਹੋ ਜਾਣਗੇ, ਓਨੇ ਖੁਸ਼ੀ ਦਾ ਪੇੜ ਉੱਪਰ ਨੂੰ ਜਾਊਗਾ, ਓਨਾ ਜ਼ਿਆਦਾ, ਓਨਾ ਜ਼ਿਆਦਾ। ਤੁਸੀਂ ਇਹ ਸਾਰੀ ਗੱਲਾਂ ਹਰ ਇੱਕ ਨਾਲ ਨਹੀਂ ਕਰ ਸਕਦੇ ਕਿਉਂਕਿ ਉਹਨਾਂ ਦਾ ਵਿਸ਼ਾ ਨਹੀਂ ਹੈ ਇਹ। ਉਹ ਹੁਣ ਜਿਵੇਂ ਤਾਂ ਬੰਦਾ ਖਾਂਦਾ ਪੀਂਦਾ ਹੈਗਾ, ਰਹਿੰਦਾ ਸਹਿੰਦਾ ਹੈਗਾ, ਉਹ ਸਾਰੀ ਚੀਜ਼ਾਂ ਉਹਨਾਂ ਨੂੰ ਇੰਪੈਕਟ ਕਰਦੀਆਂ ਅਤੇ ਉਹਨਾਂ ਦੀ ਪਰਸਨੈਲਿਟੀ ਬਣਦੀ ਹੈ। ਉਹਨਾਂ ਨੂੰ ਵੀ ਨਹੀਂ ਪਤਾ, ਮੇਰੀ ਪਰਸਨੈਲਿਟੀ ਮੇਰੇ ਹੱਥ 'ਚ ਵੀ ਨਹੀਂ ਹੈ, ਕਈ ਚੀਜ਼ਾਂ ਕਰਕੇ ਉਹ ਸਬਕੌਂਸ਼ੀਅਸ ਮਾਈਂਡ ਤੋਂ ਟਰੀਟ ਹੋ ਰਹੀਆਂ ਨੇ, ਮੈਨੂੰ ਵੀ ਨਹੀਂ ਪਤਾ ਉਹ ਕਿੱਥੋਂ ਆਈਆਂ ਨੇ ਕਈ ਚੀਜ਼ਾਂ। ਪਰ ਜੇ ਤੁਸੀਂ ਰੂਹ ਤੁਹਾਡੇ ਕੰਟਰੋਲ 'ਚ ਹੈ, ਜੇ ਤੁਸੀਂ ਮੰਨ ਲਓ ਕਿ ਸੋਲ ਦੇ ਕੰਟਰੋਲ 'ਚ ਹੋ ਤੁਸੀਂ, ਤੁਹਾਡਾ ਮਨ, ਰੂਹ ਤੁਹਾਨੂੰ ਕੰਟਰੋਲ ਕਰ ਰਹੀ ਹੈ, ਤਾਂ ਬਹੁਤ ਚੀਜ਼ਾਂ ਤੁਸੀਂ ਕੰਟਰੋਲ ਕਰ ਸਕਦੇ ਹੋ, ਹਰ ਇੱਕ ਚੀਜ਼ ਤੁਸੀਂ ਕੰਟਰੋਲ ਕਰ ਸਕਦੇ ਹੋ। ਜੇ ਮੈਂ ਕਹਾਂ ਕਿ ਤੁਸੀਂ ਸਾਰੇ ਦੁੱਖਾਂ ਦਾ ਕਾਰਨ ਤੁਸੀਂ ਇੱਕ ਪਲ 'ਚ ਲੱਭਣਾ, ਤਾਂ ਉਹ ਮੈਂ ਹਾਂ। ਜੇ ਮੈਂ ਸਮਝ ਲਾਂ ਮੈਂ ਕੌਣ ਆ, ਜੋਤ ਹਾਂ, ਤਾਂ ਮੈਨੂੰ ਪਤਾ ਲੱਗ ਜਾਏਗਾ ਕਿ ਮੇਰਾ ਕੌਣ ਹੈ, ਉਹ ਪਰਮਾਤਮਾ, ਉਹ ਸਰੂਪ ਹੈ। ਜੇ ਮੈਂ ਕਹਾਂ ਮੇਰੀ ਇਹ ਗੱਡੀ ਮੇਰੀ ਹੈ, ਇਹ ਕੱਪੜੇ ਮੇਰੇ ਹੈ, ਇਹ ਚੀਜ਼ ਮੇਰੀ ਹੈ, ਗੁੰਮ ਹੋ ਗਈ, ਮੈਨੂੰ ਦੁੱਖ ਲੱਗਣਾ, ਮੇਰੀ ਹੈ ਨਹੀਂ, ਮੇਰਾ ਉਹੀ ਹੈ। ਇਹ ਸਰੀਰ ਇਹ ਸਾਧਨ ਹੈ, ਜਿਹੜਾ ਸਾਧਨ ਹੈ ਸਿਰਫ, ਡਰਾਈਵ ਕਰ ਰਹੀ ਹੈ ਸੋਲ। ਇਹ ਸਰੀਰ ਨੂੰ ਇੱਕ ਚੀਜ਼ ਮਿਲੀ ਹੈ, ਇਹ ਕੋਈ ਵੀ ਚੀਜ਼ ਹੈ। ਇਹ ਆਪਾਂ ਉੱਦਾਂ ਬੈਠ ਕੇ ਸਾਰਿਆਂ ਨਾਲ ਗੱਲਾਂ ਅਸੀਂ ਸ਼ਾਇਦ ਨਹੀਂ ਕਰ ਸਕਦੇ। ਇਹ ਡੂੰਘੀਆਂ ਗੱਲਾਂ ਨੇ ਜਿਵੇਂ ਸਮਝਣ ਵਾਲੀਆਂ ਕਿ ਇਹ ਸਰੀਰ ਨੂੰ ਇੱਕ ਚੀਜ਼ ਮਿਲੀ ਹੈ ਜੋ ਅਸੀਂ ਪਾਈ ਹੈ, ਅਸੀਂ ਇੱਥੇ ਹੀ ਛੱਡ ਜਾਣੀ ਹੈ। ਪਰ ਇਹ ਜਿਹੜਾ ਮੇਲਾ ਹੈ, ਇੱਥੇ ਰਹਿੰਦੇ ਹੋਏ ਇਹ ਬਸ ਇਹਦੀ ਇੰਨੀ ਕੁ ਜ਼ਰੂਰਤ ਹੈ।
ਇਹ ਸਾਡੀ ਸੋਲ ਨੂੰ ਸੈਲਵੇਸ਼ਨ ਦੇ ਰਾਹ ਪਾਉਣ ਲਈ ਮਦਦ ਕਰ ਰਹੀ ਹੈ, ਸੁਸਾਇਟੀ 'ਚ ਰਹਿਣ ਲਈ ਮਦਦ ਕਰ ਰਹੀ ਹੈ, ਖਾਣਾ ਖੁਦ ਨੂੰ ਅਸੀਂ ਅਗਲੀ ਨੈਕਸਟ ਜਨਰੇਸ਼ਨ ਨੂੰ ਪ੍ਰੋਵਾਈਡ ਕਰਨ ਲਈ ਸਾਡੀ ਮਦਦ ਕਰ ਰਹੀ ਹੈ, ਜੋ ਅਸੀਂ ਐਨਰਜੀ ਦੇ ਕੇ ਕਮਾਉਂਦੇ ਹਾਂ। ਅਸੀਂ ਐਨਰਜੀ ਤੇ ਟਾਈਮ ਦਿੰਦੇ ਹਾਂ, ਸਾਰਾ ਖੇਡ ਐਨਰਜੀ ਦਾ। ਐਨਰਜੀ ਕਿਸ ਜਗ੍ਹਾ ਦਿੰਦੇ ਹਾਂ, ਉਹ ਸਾਨੂੰ ਕੰਪਨੀ 'ਚ ਕੰਮ ਕਰਦੇ ਉਹ ਸਾਨੂੰ ਮੁੜ ਕੇ ਪੈਸਾ ਮਿਲਦਾ। ਸਾਰਾ ਖੇਡ ਸਾਡੀ ਐਨਰਜੀ ਕਿੱਥੇ ਜਾ ਰਹੀ ਹੈ, ਸਾਡੀ ਐਨਰਜੀ ਕਿੱਥੇ ਇਨਵੈਸਟ ਹੋ ਰਹੀ ਹੈ, ਸਾਨੂੰ ਇਹ ਬਹੁਤ ਬਹੁਤ ਜ਼ਰੂਰੀ ਹੈ ਕਿ ਅਸੀਂ ਇਹ ਜਾਣ ਸਕੀਏ। ਸਾਰਾ ਖੇਡ ਐਨਰਜੀ ਦਾ ਹੈ। ਇਹ ਸਾਰੀ ਗੱਲਾਂ ਇਹ ਬਹੁਤ ਸਾਲਾਂ ਤੱਕ ਚੀਜ਼ਾਂ ਨੂੰ ਸਮਝ ਕੇ, ਲੋਕਾਂ ਨੂੰ ਸਮਝ ਕੇ, ਲੋਕਾਂ ਨੂੰ ਦੇਖ ਕੇ, ਕਿਤਾਬਾਂ ਨੂੰ ਹਜ਼ਾਰਾਂ ਸੌ ਕਹਿ ਲਓ, ਹਜ਼ਾਰ ਕਹਿ ਲਓ, ਉਹਨਾਂ ਨੂੰ ਪੜ੍ਹ ਕੇ ਅਤੇ ਜ਼ਿੰਦਗੀ ਦੇ ਤਜਰਬੇ ਨੂੰ ਅਹਿਸਾਸ ਕਰਕੇ, ਐਕਸਪੀਰੀਅੰਸ ਕਰਕੇ ਇਹ ਚੀਜ਼ਾਂ ਹੁਣ ਤੱਕ ਮਾਲੂਮ 'ਚ ਆਈਆਂ ਨੇ ਅਤੇ ਹਾਲੇ ਬਹੁਤ ਕੁਝ ਸਿੱਖਣ ਵਾਲਾ ਹੈ। ਹਾਲੇ ਜੇ ਮੈਂ ਕਹਾਂ ਇੱਕ ਸਾਲ ਪਹਿਲਾਂ ਕੁਛ ਹੋਰ ਤਰੀਕੇ ਦੀ ਬਣਤਰ ਸੀ ਦਿਲ ਦੀ, ਹੁਣ ਕੁਛ ਹੋਰ ਹੈ, ਅਗਲੇ ਸਾਲ ਕੁਛ ਹੋਰ ਹੋਵੇਗੀ। ਅਤੇ ਇਹ ਵਿਸ਼ੇ ਇੰਨੇ ਕੁ ਡੂੰਘੇ ਨੇ, ਖੁਦ ਨੂੰ ਜਾਣਨਾ ਇਹ ਵਿਸ਼ਾ ਖੁਦ ਆਪਣੇ ਆਪ 'ਚ ਬਹੁਤ ਵੱਡਾ ਕਿ ਜਾਣਨਾ ਸਭ ਤੋਂ ਵੱਡੀ ਚੀਜ਼ ਹੀ ਇਹੀ ਹੈ। ਹੁਣ ਜੇ ਮੈਨੂੰ ਇਹ ਪਤਾ ਹੈ ਮੈਂ ਕੌਣ ਹਾਂ, ਮੈਂ ਕੌਣ ਹਾਂ, ਮੈਂ ਗੱਡੀ ਦੇ ਵਿੱਚ ਬੈਠਾ, ਜਿਵੇਂ ਬੋਡੀ ਹੈ, ਇਹ ਗੱਡੀ ਹੈ, ਸਾਧਨ ਹੈ, ਵਿੱਚ ਡਰਾਈਵਰ ਉਹੀ ਸੋਲ ਹੈ। ਅਤੇ ਉਹਨੂੰ ਜੇ ਪਤਾ ਲੱਗ ਗਿਆ ਉਹ ਕੌਣ ਹੈ, ਉਹ 'ਤੇ ਜਿਹੜੇ ਜਿਹੜੇ ਰਾਹ ਉਹ ਫੜੇਗੀ, ਜਿਹੜੇ ਜਿਹੜੇ ਕੰਮ ਉਹ ਕਰੇਗੀ, ਉਹ ਵੀ ਚੰਗੇ ਹੋਣਗੇ। ਅਤੇ ਜਿਹੜਾ ਜੋ ਬੀਜਾਂਗੇ ਉਹ ਖਾਵਾਂਗੇ, ਜੋ ਖਾਵਾਂਗੇ ਰਿਜ਼ਲਟ ਵੀ ਚੰਗਾ ਹੋਊਗਾ। ਹੁਣ ਗੱਡੀ ਹੈ, ਇੱਕ ਗੱਡੀ ਵਾਲਾ ਕਿਸੇ ਬੁਰੇ ਕੰਮ ਖੁਦ ਨੂੰ ਲੈ ਕੇ ਜਾ ਰਿਹਾ, ਇੱਕ ਚੰਗੇ ਪਾਸੇ ਲੈ ਕੇ ਜਾ ਰਿਹਾ। ਉਹ ਰੂਹ ਹੈ, ਉਹ ਡਰਾਈਵਰ ਹੈ ਸਾਡੀ। ਜੇ ਉਹਦੇ ਹੱਥ 'ਚ ਕੰਟਰੋਲ ਦੇ ਦਿਓ ਕਿ ਉਹ ਜਿੱਥੇ ਮਰਜ਼ੀ ਉਹ ਲੈ ਕੇ ਜਾਏ ਸਰੀਰ ਨੂੰ, ਜਿਹੜੇ ਫਾਈਵ ਸੈਂਸਿਸ ਆ ਉਹਨਾਂ ਨੂੰ ਜੇ ਉਹ ਲੈ ਕੇ ਜਾਵੇ ਫਿਰ, ਕਿਉਂਕਿ ਬੀਜੋਗੇ ਸਹੀ ਤਾਂ ਵੱਢੋਗੇ ਸਹੀ, ਅਤੇ ਫਿਰ ਜ਼ਿੰਦਗੀ ਬਹੁਤ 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 ਬਿਹਤਰ ਹੋ ਸਕਦੀ ਹੈ। ਅਤੇ ਇਸ ਦੇ ਵਿੱਚ ਤੁਹਾਨੂੰ ਸੰਗਤ ਦਾ ਬਹੁਤ ਵੱਡਾ ਯੋਗਦਾਨ ਹੈ। ਜਿਨ੍ਹਾਂ ਲੋਕਾਂ ਨਾਲ ਤੁਸੀਂ ਵਿਚਰਦੇ ਹੋ, ਜਿਹੜੀ ਚੀਜ਼ਾਂ ਤੁਸੀਂ ਸੁਣਦੇ ਹੋ, ਪੜ੍ਹਦੇ ਹੋ। ਇਹ ਨਹੀਂ ਕਿ ਜੇ ਮੈਂ ਖਾਂ ਕਿ ਮੈਂ ਤੇਲ ਵਾਲਾ ਬਰਗਰ ਖਾ ਰਿਹਾ, ਸਮੋਸਾ ਖਾ ਰਿਹਾ, ਉਹਦਾ ਮੇਰੇ ਸਰੀਰ ਦੀ ਬਣਤਰ 'ਤੇ ਕੀ ਫਰਕ ਪੈਂਦਾ, ਪਿੰਪਲਸ ਹੁੰਦੇ ਆ ਇੱਦਾਂ, ਜਾਂ ਮੇਰਾ ਸਰੀਰ ਦੁਬਲਾ ਪਤਲਾ ਜਾਂ ਤਕੜਾ ਹੋ ਜਾਂਦਾ ਹੈਗਾ। ਉੱਦਾਂ ਹੀ ਜੋ ਮੈਂ ਇਮੋਸ਼ਨਲ ਡਾਈਟ ਲੈ ਰਿਹਾ ਹੈਗਾ, ਮੈਂ ਕਿਹਨਾਂ ਲੋਕਾਂ ਨਾਲ ਬੈਠ ਰਿਹਾ, ਮੈਂ ਕੀ ਚੀਜ਼ਾਂ ਨੂੰ ਸੁਣ ਰਿਹਾ, ਕਿਹੜੀ ਚੀਜ਼ਾਂ ਮੇਰੀ ਅੱਖਾਂ ਦੇਖ ਰਹੀਆਂ। ਇਕੱਲਾ ਮੇਰੇ ਮੂੰਹ ਤੋਂ ਖਾਣਾ ਅੰਦਰ ਨਹੀਂ ਜਾ ਰਿਹਾ ਜਿਹੜਾ ਮੇਰੇ ਸਰੀਰ ਨੂੰ ਬਣਾ ਰਿਹਾ, ਇਹ ਜਿਹੜੀ ਅੱਖਾਂ ਤੋਂ ਇਮੋਸ਼ਨਲ ਡਾਈਟ ਮੇਰੇ ਦਿਮਾਗ ਤੱਕ, ਮਨ ਤੱਕ, ਰੂਹ ਤੱਕ ਜਾ ਰਹੀ ਹੈ। ਕੰਨਾਂ ਤੋਂ ਜੋ ਮੈਂ ਸੁਣ ਰਿਹਾ ਉਹ ਮੇਰੀ ਮਨ ਤੱਕ, ਰੂਹ ਤੱਕ ਜਾ ਰਿਹਾ। ਅਸੀਂ ਸਿਰਫ ਉਹੀ ਡਾਈਟ ਨੂੰ ਸਮਝ ਕੇ ਬੈਠ ਗਏ ਹਾਂ ਕਿ ਮੈਂ ਜਿੰਮ ਕਰਾਂ ਜਾਂ ਫਿਰ ਇੱਦਾਂ ਕਰਾਂ, ਇਹ ਕੈਲਰੀਜ਼ ਇੰਨੀ ਰੱਖਾਂ, ਇਹ ਖਾਵਾਂ। ਉਹ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਦੋਨੋਂ ਚੀਜ਼ਾਂ 'ਚ ਸਰੀਰ ਅਤੇ ਰੂਹ ਦੋਨੋਂ ਕੈਪੇਬਲ ਹੋਣਗੀਆਂ ਤਾਂ ਅਸੀਂ ਅੱਗੇ ਕੁਛ ਜ਼ਿੰਦਗੀ ਦੇ ਵਿੱਚ ਉਹ ਡਰਾਈਵਰ ਤੋਂ ਇਹ ਰੱਥ ਦਾ ਸਹਾਰਾ ਲੈ ਕੇ ਕੁਛ ਕਰਾ ਸਕਦੇ ਹਾਂ। ਤਾਂ ਦੋਨਾਂ ਦਾ ਠੀਕ ਹੋਣਾ ਬਹੁਤ ਜ਼ਰੂਰੀ ਹੈ। ਜੇ ਇੱਕ ਨੂੰ ਮੈਂ ਜ਼ਿਆਦਾ ਭਾਰ ਦੇ ਦਾਂ, ਇਕੱਲੇ ਸੋਲ ਪਿੱਛੇ ਮੈਂ ਜ਼ਿਆਦਾ ਉਹ ਕਰਦਾ ਤਾਂ ਵੀ ਗਲਤੀ ਹੈ, ਜੇ ਮੈਂ ਇਕੱਲੇ ਸਰੀਰ ਪਿੱਛੇ ਕਰਦਾ ਤਾਂ ਵੀ ਗਲਤੀ ਹੈ। ਅਤੇ ਦੋਨੋਂ ਚੀਜ਼ਾਂ ਦਾ ਇੱਕ ਪਰਫੈਕਟ ਬੈਲੈਂਸ ਬਣਾ ਕੇ ਜੇ ਮੈਂ ਉਹ ਕੰਮ ਵੱਲ ਵਧਾਂ ਤਾਂ ਯਕੀਨਨ ਜ਼ਿੰਦਗੀ ਬਹੁਤ ਖੁਸ਼ਨੁਮਾ ਚੱਲਦੀ ਹੈ। ਸਾਨੂੰ ਇਹ ਪਤਾ ਰਹਿੰਦਾ ਕਿ ਅਸੀਂ ਕੌਣ ਆ, ਅਸੀਂ ਕੀ ਕਰਨਾ ਹੈ, ਅਸੀਂ ਕਿੱਥੋਂ ਆਏ ਹਾਂ ਅਤੇ ਅਸੀਂ ਕਿੱਥੇ ਜਾਣਾ ਅਤੇ ਅਸੀਂ ਕੀ ਕਰਨ ਆਏ ਹਾਂ ਅਤੇ ਸਾਡਾ ਇੱਥੇ ਕੌਣ ਹੈ। ਉਸ ਚੀਜ਼ਾਂ ਦਾ ਮੈਂ ਅਤੇ ਮੇਰਾ ਦਾ ਜਦੋਂ ਇਹ ਬੰਦੇ ਨੂੰ ਪਤਾ ਲੱਗ ਜਾਂਦਾ ਕਿ ਮੈਂ ਕੌਣ ਆ, ਮੇਰਾ ਕੌਣ ਹੈ, ਉਹ ਤੁਹਾਡੀ ਬਹੁਤ ਜ਼ਿਆਦਾ ਦੁੱਖਾਂ ਦਾ ਅੰਤ ਕਰ ਦਿੰਦਾ। ਅਤੇ ਕਿਉਂਕਿ ਮੈਂ ਇਹਨਾਂ ਚੀਜ਼ਾਂ ਦੇ ਵਿੱਚੋਂ ਵਿਚਰਿਆ ਹਾਂ, ਮੈਂ ਇਹ ਜਵਾਬ ਪਾਉਣ ਦੀ ਕੋਸ਼ਿਸ਼ ਕੀਤੀ ਹੈ, ਇਹਨਾਂ ਜਵਾਬਾਂ ਨੂੰ ਪਾਉਣ ਦੀ। ਕਿਉਂਕਿ ਜੇ ਤੁਸੀਂ ਗੱਡੀ ਚਲਾ ਰਹੇ ਹੋ, ਤੁਹਾਡਾ ਟਾਇਰ ਪੰਚਰ ਕਦੇ ਹੋਇਆ ਨਹੀਂ, ਤੁਸੀਂ ਪੰਚਰ ਲਾਉਣਾ ਸਿੱਖੋਗੇ ਨਹੀਂ। ਜਾਂ ਤਾਂ ਤੁਸੀਂ ਪਹਿਲਾਂ ਸਿੱਖ ਲਓ ਜਾਂ ਉਹ ਤੁਹਾਡੀ ਆਪਣੀ ਮਰਜ਼ੀ ਹੈ, ਤੁਹਾਨੂੰ ਇੱਛਾ ਹੈ, ਹੈ ਨਾ। ਜਾਂ ਗੱਡੀ ਦੇ ਵਿੱਚ ਕੋਈ ਅੰਦਰੂਨੀ ਤਕਨੀਕੀ ਖਰਾਬੀ ਆ ਗਈ ਹੈ ਤੁਹਾਡੀ ਗੱਡੀ ਦੇ ਵਿੱਚ, ਜਾਂ ਇਮੋਸ਼ਨਲ ਕਹਿ ਲਓ ਜਾਂ ਫਿਜ਼ੀਕਲ ਲੈਵਲ 'ਤੇ ਕਹਿ ਲਓ, ਫਿਰ ਤੁਸੀਂ ਜਾਂਦੇ ਹੋ, ਗੱਡੀ ਠੀਕ ਕਰਾਉਂਦੇ ਹੋ। ਫਿਰ ਜੇ ਕਈ ਵਾਰ ਖਰਾਬੀ ਆ ਗਈ, ਫਿਰ ਤੁਸੀਂ ਕਹਿੰਦੇ ਹੋ ਵੀ ਯਾਰ ਵੀ ਮਿਸਤਰੀ ਨੂੰ ਕਹਦੇ ਵੀ ਇਹਦਾ ਕੀ ਹਿਸਾਬ ਆ ਯਾਰ, ਟਾਇਰ ਕਿੱਦਾਂ ਮਤਲਬ ਉੱਪਰ ਪੁੱਲ ਕਰਕੇ ਪੰਚਰ ਕਿਵੇਂ ਮਤਲਬ ਸੈੱਟ ਕਰੀਦਾ ਸਾਰਾ। ਉਹ ਜ਼ਿੰਦਗੀ ਦੀਆਂ ਔਂਕੜਾਂ, ਉਹਨਾਂ ਨੂੰ ਸੁਲਝਾਉਣ ਲਈ ਉਹ ਤੁਹਾਡੀ ਇਨਰ ਜੰਗ ਚੱਲਦੀ ਹੈ। ਤੁਹਾਡਾ ਸਫ਼ਰ ਜਿਹੜਾ ਹੈ ਨਾ, ਉਹ ਸਿਰਫ ਤੁਹਾਡੇ ਤੋਂ ਤੁਹਾਡੇ ਤੱਕ ਦਾ ਹੈ।